ਗਿਰਗਟ ਖਤਰਾ ਦੇਖ ਕੇ ਰੰਗ ਬਦਲਦਾ ਤੇ ਇਨਸਾਨ ਮੌਕਾ ਦੇਖ ਕੇ। ਜੇ ਭਲਾ ਕਰੋਗੇ ਤਾਂ ਰੱਬ ਵੀ ਛੱਪੜ ਪਾੜ ਕੇ ਦੇਵੇਗਾ, ਜੇ ਕਰੋਗੇ ਕਿਸੇ ਨਾਲ ਚਲਾਕੀਆਂ ਤਾਂ ਰੱਬ ਥੱਪੜ ਮਾਰ ਕੇ ਲਵੇਗਾ। ਪਰਖੋ ਤਾਂ ਕੋਈ ਆਪਣਾ ਨਹੀਂ, ਸਮਝੋ ਤਾਂ ਕੋਈ ਪਰਾਇਆ ਨਹੀਂ। ਪਿਆਰ ਸਭ ਨਾਲ, ਯਕੀਨ ਖਾਸ ਤੇ, ਨਫ਼ਰਤ ਮਿੱਟੀ ਵਿੱਚ, ਆਸ ਕਰਤਾਰ ਤੇ। ਪੱਥਰ ਦੀ ਕੀਮਤ ਵੀ ਉਦੋਂ ਪਤਾ ਲੱਗਦੀ ਐ ਜਦੋਂ ਸੁੰਨਸਾਨ ਰਸਤੇ 'ਤੇ ਚਾਰ ਕੁੱਤੇ ਭੌਂਕਦੇ ਹੋਏ ਘੇਰ ਲੈਣ। ਔਖੇ ਸਮੇਂ ਵਿੱਚ ਹੱਥ ਫੜਨ ਵਾਲੇ ਘੱਟ ਤੇ ਤਾੜੀਆਂ ਮਾਰਨ ਵਾਲੇ ਜ਼ਿਆਦਾ ਹੁੰਦੇ ਨੇ। ਮਿਹਨਤ ਥਕਾਉਂਦੀ ਜ਼ਰੂਰ ਹੈ, ਪਰ ਸਾਨੂੰ ਬਿਹਤਰ ਅਤੇ ਮਜ਼ਬੂਤ ਵੀ ਬਣਾਉਂਦੀ ਹੈ। ਜ਼ਿੰਦਗੀ ਜਿਊਣ ਲਈ ਮਿਲੀ ਸੀ, ਪਰ ਲੋਕਾਂ ਨੇ ਸੋਚਣ ਵਿੱਚ ਹੀ ਗੁਜ਼ਾਰ ਦਿੱਤੀ। ਵਕਤ ਦੇ ਨਾਲ-ਨਾਲ ਸਭ ਕੁਝ ਬਦਲ ਜਾਂਦਾ ਹੈ, ਲੋਕ ਵੀ, ਰਸਤੇ ਵੀ, ਅਹਿਸਾਸ ਵੀ, ਤੇ ਕਦੀ-ਕਦੀ ਅਸੀਂ ਖੁਦ ਵੀ। ਜੇਕਰ ਕੋਈ ਭਰੋਸਾ ਤੋੜੇ ਤਾਂ ਉਸਦਾ ਵੀ ਧੰਨਵਾਦ ਕਰੋ, ਕਿਉਂਕਿ ਉਹ ਸਾਨੂੰ ਸਿਖਾਉਂਦੇ ਹਨ ਕਿ ਭਰੋਸਾ ਸੋਚ ਸਮਝ ਕੇ ਕਰਨਾ ਚਾਹੀਦਾ। ਹਰ ਵਾਰ ਜਿੱਤਣਾ ਹੀ ਜ਼ਰੂਰੀ ਨਹੀਂ ਹੁੰਦਾ, ਕਈ ਵਾਰ ਅਸੀਂ ਹਾਰ ਕੇ ਵੀ ਬਹੁਤ ਕੁਝ ਸਿੱਖ ਜਾਂਦੇ ਹਾਂ। ਸਿਆਣੇ ਕਹਿੰਦੇ ਹਨ, ਬੇਗਾਨਿਆਂ 'ਤੇ ਵਿਸ਼ਵਾਸ ਤੇ ਆਪਣਿਆਂ 'ਤੇ ਆਸ ਕਦੇ ਵੀ ਨਾ ਰੱਖੋ। ਬਹੁਤ ਥੋੜ੍ਹੇ ਲੋਕ ਤੁਹਾਡੇ ਨਾਲ ਵਰਤਣਾ ਚਾਹੁੰਦੇ ਨੇ, ਬਹੁਤੇ ਤਾਂ ਤੁਹਾਨੂੰ ਵਰਤਣਾ ਚਾਹੁੰਦੇ ਨੇ। ਟੌਰ ਤਾਂ ਬੰਦੇ ਦੇ ਕਿਰਦਾਰ ਦੀ ਹੁੰਦੀ ਹੈ, ਜ਼ਮੀਨ ਵੇਚ ਕੇ ਜੇ ਮੁੱਛ ਖੜ੍ਹੀ ਕੀਤੀ ਤਾਂ ਕੀ ਕੀਤੀ। ਸੱਪ ਦੇ ਦੰਦ ਵਿੱਚ, ਬਿੱਛੂ ਦੇ ਡੰਗ ਵਿੱਚ, ਮਧੂਮੱਖੀ ਦੇ ਸਿਰ ਵਿੱਚ ਤੇ ਬੰਦੇ ਦੇ ਮਨ ਵਿੱਚ ਕਿੰਨਾ ਜ਼ਹਿਰ ਭਰਿਆ ਹੈ, ਕੋਈ ਨਹੀਂ ਜਾਣਦਾ। ਜ਼ਹਿਰ ਵਿੱਚ ਵੀ ਇੰਨਾ ਜ਼ਹਿਰ ਨਹੀਂ ਹੁੰਦਾ ਜਿੰਨਾ ਲੋਕ ਅੱਜਕੱਲ੍ਹ ਆਪਣੇ ਦਿਲ ਦਿਮਾਗ 'ਚ ਰੱਖਦੇ ਨੇ। ਪੈਸੇ ਨੂੰ ਹੋਣ ਸਲਾਮਾਂ, ਬੰਦੇ ਦੀ ਕੋਈ ਔਕਾਤ ਨਹੀਂ। ਫਿਰਦੀ ਐ ਹੰਕਾਰੀ ਦੁਨੀਆਂ, ਰੱਬ ਕਿਸੇ ਨੂੰ ਯਾਦ ਨਹੀਂ।